ਦੇ ਨਾਲ ਬਾਬਾ ਪਾਲਾ ਸਿੰਘ ਜੀ ਦੇ ਜੀਵਨ ਦੀਆਂ ਕੁਝ ਕੁ ਅਚਰਜ ਘਟਨਾਵਾਂ ਦਾ ਜ਼ਿਕਰ ਆਪ ਸੰਗਤਾਂ ਦੇ ਨਾਲ ਕਰਾਂਗੇ। ਬਾਬਾ ਪਾਲਾ ਸਿੰਘ ਜੀ ਜਿਸ ਸਮੇਂ ਬਾਬਾ ਬਿਸ਼ਨ ਸਿੰਘ ਜੀ ਦੀ ਸੇਵਾ ਕਰਿਆ ਕਰਦੇ ਸਨ, ਤਾਂ ਬਾਬਾ ਬਿਸ਼ਨ ਸਿੰਘ ਜੀ ਨੇ ਖੁਸ਼ ਹੋ ਕੇ ਬਾਬਾ ਪਾਲਾ ਸਿੰਘ ਜੀ ਨੂੰ ਬਰਛੀ ਦੇ ਦਿੱਤੀ ਤੇ ਆਖਿਆ, ਲੈ ਜਾ ਭਾਈ, ਤੇ ਗਊਆਂ ਦੀ ਸੇਵਾ ਕਰਿਆ ਕਰ। ਤੇ ਸਮਾਂ ਬੀਤਦਾ ਗਿਆ ਤੇ ਇੱਕ ਦਿਨ ਕੋਈ ਬੰਦੂਕ ਲੈ ਕੇ ਆਇਆ ਤੇ ਬਾਬਾ ਜੀ ਨੂੰ ਕਹਿਣ ਲੱਗਿਆ, ਬਾਬਾ ਜੀ, ਇਹ ਰਫਲ ਤੁਸੀਂ ਆਪਣੇ ਕੋਲ ਰੱਖੋ। ਤੇ ਨਾਲ ਹੀ ਕਹਿਣ ਲੱਗਾ, ਨਾਲੇ ਕੋਈ ਭੈ ਨਹੀਂ ਰਹੇਗਾ। ਤਾਂ ਬਾਬਾ ਪਾਲਾ ਸਿੰਘ ਜੀ ਕਹਿਣ ਲੱਗੇ, ਲੈ ਜਾ ਭਾਈ, ਸਾਨੂੰ ਇਸ ਦੀ ਕੋਈ ਲੋੜ ਨਹੀਂ। ਤੇ ਜਦ ਉਹ ਵਿਅਕਤੀ ਜਿੱਦ ਕਰਨੋਂ ਨਾ ਹਟਿਆ ਤਾਂ ਲਾਗੇ ਹੀ ਅੱਗ ਬਲ ਰਹੀ ਸੀ। ਤਾਂ ਬਾਬਾ ਪਾਲਾ ਸਿੰਘ ਜੀ ਨੇ ਉਹ ਰਫਲ ਬਲਦੀ ਹੋਈ ਅੱਗ ਦੇ ਵਿੱਚ ਪਾ ਦਿੱਤੀ। ਤਾਂ ਉਹ ਬੰਦਾ ਭੱਜ ਕੇ ਗਿਆ ਤੇ ਰਫਲ ਕੱਢੀ, ਆਖਣ ਲੱਗਾ, ਮਹਾਂਪੁਰਸ਼ੋ, ਇਹ ਕੀ ਕੀਤਾ ਤੁਸੀਂ? ਤਾਂ ਬਾਬਾ ਜੀ ਆਖਣ ਲੱਗੇ, ਇਹ ਜਿਹੜੀ ਤੇਰੀ ਰਫਲ ਹੈ, ਤੂੰ ਇਸ ਨੂੰ ਵੱਡੀ ਸਮਝਦਾ ਹੈ ਤੇ ਸਾਡੀ ਬਰਛੀ ਨੂੰ ਛੋਟੀ ਸਮਝਦਾ ਹੈ? ਇਹ ਸਾਧੂ ਨੇ ਸਾਨੂੰ ਆਪਣੇ ਹੱਥ ਦੇ ਨਾਲ ਦਿੱਤੀ ਹੈ, ਸਾਡੀ ਤਾਂ ਭਾਈ ਇਹੀ ਤੋਪ ਹੈ। ਤੇਰੇ ਵਾਲੀ ਰਫਲ ਮੌਕੇ ਤੇ ਚੱਲੇ ਜਾਂ ਨਾ ਚੱਲੇ। ਤੇ ਇੱਕ ਦਿਨ ਅਜਿਹਾ ਸਮਾਂ ਬਣਿਆ, ਬਾਬਾ ਪਾਲਾ ਸਿੰਘ ਜੀ ਗਾਈਆਂ ਚਰਾਉਣ ਵਾਸਤੇ ਜਾ ਰਹੇ ਸਨ। ਤਾਂ ਬਾਬਾ ਜੀ ਰਸਤੇ ਵਿੱਚੋਂ ਲੰਘ ਰਹੇ ਸਨ ਤਾਂ ਇੱਕ ਪੁਲਿਸ ਵਾਲਾ ਰਸਤੇ ਵਿੱਚ ਖੜ੍ਹਾ ਸੀ। ਉਸ ਨੂੰ ਇਹ ਦੇਖ ਕੇ ਗੁੱਸਾ ਆਇਆ ਕਿ ਇਹ ਗਾਈਆਂ ਰਸਤੇ ਵਿੱਚੋਂ ਕੱਢ ਰਿਹਾ ਹੈ, ਇਸ ਨੇ ਰਸਤਾ ਰੋਕਿਆ ਹੋਇਆ ਹੈ। ਤਾਂ ਉਹ ਪਾਪੀ ਬਾਬਾ ਪਾਲਾ ਸਿੰਘ ਜੀ ਨੂੰ ਆ ਕੇ ਕੁੱਟਣ ਲੱਗ ਪਿਆ ਤੇ ਉਸਨੇ ਇੰਨੀਆਂ ਬੈਂਤ ਦੀਆਂ ਸੋਟੀਆਂ ਮਾਰੀਆਂ ਕਿ ਸਾਧੂ ਦਾ ਦਮਾਲਾ ਉਤਰ ਗਿਆ ਤੇ ਕੰਘਾ ਵੀ ਥੱਲੇ ਡਿੱਗ ਪਿਆ। ਤੇ ਬਾਬਾ ਜੀ ਨੇ ਫਿਰ ਦੁਬਾਰਾ ਤੋਂ ਕੰਘਾ ਕੇਸਾਂ ਵਿੱਚ ਰੱਖਿਆ ਤੇ ਹੌਲੀ-ਹੌਲੀ ਦਮਾਲਾ ਸਜਾਉਣ ਲੱਗੇ। ਤਾਂ ਨਾਲ ਦੇ ਸਿੰਘ ਕਹਿਣ ਲੱਗੇ, ਬਾਬਾ ਜੀ, ਇਹ ਬੜੀ ਮਾੜੀ ਕੀਤੀ ਹੈ ਉਸਨੇ। ਤਾਂ ਬਾਬਾ ਜੀ ਹੱਸੀ ਜਾ ਰਹੇ ਸਨ ਤੇ ਆਖਣ ਲੱਗੇ, ਕੋਈ ਗੱਲ ਨਹੀਂ, ਮੱਥੇ ਵੀ ਬੜੇ ਟਿਕਾਉਂਦੇ ਹਾਂ, ਇਹ ਵੀ ਹੋਣਾ ਚਾਹੀਦਾ ਹੈ। ਇਹ ਸਭ ਉਸ ਦੀ ਖੁਸ਼ੀ ਦੇ ਵਿੱਚ ਹੀ ਹੋ ਰਿਹਾ ਹੈ। ਤੇ ਸੰਗਤ ਜੀ, ਇਹ ਗੱਲ ਕਹਿਣੀ ਤੇ ਸੁਣਨੀ ਬੜੀ ਹੀ ਔਖੀ ਹੈ, ਪਰ ਜਰਨੀ ਬਹੁਤ ਹੀ ਔਖੀ ਹੈ। ਭਾਣਾ ਮੰਨਣਾ ਕੋਈ ਰੱਬ ਦਾ ਪਿਆਰਾ ਹੀ ਕਰ ਸਕਦਾ ਹੈ। ਤੇ ਇੱਕ ਦਿਨ ਅੰਮ੍ਰਿਤ ਵੇਲੇ ਬਾਬਾ ਜੀ ਦੇ ਸੇਵਾਦਾਰ ਨੇ ਬੇਨਤੀ ਕੀਤੀ, ਬਾਬਾ ਜੀ, ਮੈਂ ਦੇਖਦਾ ਸੀ ਕਿ ਤੁਹਾਡੇ ਆਲੇ ਦੁਆਲੇ ਰਾਤ ਵੇਲੇ ਚਿੱਟੇ ਪ੍ਰਕਾਸ਼ ਦੇ ਵਿੱਚ ਕੁਝ ਰੂਹਾਂ ਫਿਰਦੀਆਂ ਸਨ ਮੰਜੇ ਦੇ ਆਲੇ ਦੁਆਲੇ। ਉਹ ਕੌਣ ਸਨ ਤੇ ਕਿੱਥੋਂ ਆਈਆਂ ਸਨ? ਤਾਂ ਬਾਬਾ ਜੀ ਨੇ ਆਖਿਆ, ਭਾਈ, ਜਿਹੜੀਆਂ ਗਾਈਆਂ ਮਰ ਜਾਂਦੀਆਂ ਹਨ, ਉਹਨਾਂ ਦੀਆਂ ਰੂਹਾਂ ਸਾਡੇ ਕੋਲ ਆ ਜਾਂਦੀਆਂ ਹਨ। ਤੇ ਉਹ ਸੇਵਾਦਾਰ ਨੇ ਫਿਰ ਤੋਂ ਪੁੱਛਿਆ, ਮਹਾਂਪੁਰਸ਼ੋ, ਫਿਰ ਇਹ ਕੀ ਕਰਦੀਆਂ ਨੇ? ਤਾਂ ਬਾਬਾ ਜੀ ਕਹਿੰਦੇ, ਭਾਈ, ਇਹ ਸਾਨੂੰ ਉਡੀਕ ਰਹੀਆਂ ਹਨ ਤੇ ਸਾਡਾ ਵੀ ਹੁਣ ਥੋੜ੍ਹਾ ਹੀ ਸਮਾਂ ਰਹਿ ਗਿਆ ਹੈ, ਇਹ ਸਾਡੇ ਨਾਲ ਸੱਚਖੰਡ ਨੂੰ ਜਾਣਗੀਆਂ। ਇਹ ਜਿੰਨੀਆਂ ਗਾਈਆਂ ਨੇ, ਇਹਨਾਂ ਨੂੰ ਇੱਥੇ ਨਹੀਂ ਰਹਿਣ ਦੇਣਾ, ਇਹਨਾਂ ਨੂੰ ਗੁਰੂ ਨਾਨਕ ਦੇ ਦਰ ਤੇ ਲੈ ਕੇ ਜਾਣਾ ਹੈ। ਤੇ ਇੱਕ ਵਾਰ ਬਾਬਾ ਬਿਸ਼ਨ ਸਿੰਘ ਜੀ ਮਿਸ਼ਲ ਸ਼ਹੀਦਾਂ ਤਰਨਾ ਦਲ ਤਰਨ ਤਾਰਨ ਵਾਲੇ ਗੋਇੰਦਵਾਲ ਸਾਹਿਬ ਜੋੜ ਮੇਲੇ ਤੇ ਆਏ ਹੋਏ ਸਨ ਤੇ ਉੱਧਰ ਬਾਬਾ ਪਾਲਾ ਸਿੰਘ ਜੀ ਵੀ ਉੱਥੋਂ ਲੰਘ ਰਹੇ ਸਨ।
ਤਾਂ ਪਤਾ ਲੱਗਿਆ ਕਿ ਮਹਾਂਪੁਰਸ਼ ਵੀ ਇੱਥੇ ਆਏ ਹੋਏ ਹਨ ਤੇ ਸੰਗਤਾਂ ਦੇ ਨਾਲ ਬਚਨ ਬਿਲਾਸ ਕਰ ਰਹੇ ਨੇ। ਤਾਂ ਬਾਬਾ ਪਾਲਾ ਸਿੰਘ ਜੀ ਨੇ ਕਿਸੇ ਨੂੰ ਆਖਿਆ ਕਿ ਭਾਈ ਤੂੰ ਗਾਈਆਂ ਸੰਭਾਲ ਤੇ ਮੈਂ ਬਾਬਾ ਬਿਸ਼ਨ ਸਿੰਘ ਜੀ ਦੇ ਦਰਸ਼ਨ ਕਰਕੇ ਆਉਂਦਾ ਹਾਂ। ਤੇ ਜਦ ਬਾਬਾ ਬਿਸ਼ਨ ਸਿੰਘ ਜੀ ਪਾਸ ਗਏ ਤਾਂ ਉਹ ਕਹਿਣ ਲੱਗੇ, ਤੂੰ ਇੱਥੇ ਕਿਵੇਂ ਪਾਲਾ ਸਿੰਘ, ਗਾਈਆਂ ਕੋਲ ਕੌਣ ਹੈ? ਤੇ ਕਿਹਾ, ਤੇਰੀ ਸੇਵਾ ਉੱਥੇ ਲਾਈ ਹੈ, ਤੂੰ ਇੱਥੇ ਕੀ ਕਰਨ ਆਇਆ ਹੈ? ਤਾਂ ਅੱਗੋਂ ਬਾਬਾ ਪਾਲਾ ਸਿੰਘ ਜੀ ਨੇ ਕਿਹਾ, ਬਾਬਾ ਜੀ, ਮੈਨੂੰ ਪਤਾ ਲੱਗਿਆ ਕਿ ਤੁਸੀਂ ਇੱਥੇ ਆਏ ਹੋਏ ਹੋ ਤੇ ਜੋੜ ਮੇਲਾ ਵੀ ਲੱਗਾ ਹੋਇਆ ਹੈ ਤੇ ਮੈਂ ਸੋਚਿਆ ਦਰਸ਼ਨ ਕਰ ਚੱਲਦਾ ਹਾਂ, ਜਿਵੇਂ ਗੁਰਬਾਣੀ ਦਾ ਬਚਨ ਹੈ, ਸਾਧ ਬਚਨ ਅਟਲਾਦਾ। ਤਾਂ ਇਹ ਸੁਣ ਕੇ ਬਾਬਾ ਬਿਸ਼ਨ ਸਿੰਘ ਜੀ ਨੇ ਬਚਨ ਕਰ ਦਿੱਤਾ, ਤੂੰ ਜਿੱਥੇ ਜਾਵੇਂਗਾ ਉੱਥੇ ਜੋੜ ਮੇਲੇ ਲੱਗ ਜਾਇਆ ਕਰਨਗੇ, ਉੱਥੇ ਰੌਣਕਾਂ ਲੱਗ ਜਾਇਆ ਕਰਨਗੀਆਂ। ਤੇ ਫਿਰ ਇੱਕ ਦਿਨ ਭਾਈ ਗੁਰਿੰਦਰ ਸਿੰਘ ਨੰਗਲੀ ਵਾਲੇ, ਉਹਨਾਂ ਦੇ ਪਿੰਡ ਬਾਬਾ ਪਾਲਾ ਸਿੰਘ ਜੀ ਗਏ ਗਾਈਆਂ ਨੂੰ ਲੈ ਕੇ। ਤਾਂ ਦੱਸਦੇ ਨੇ ਕਿ ਅਜਿਹਾ ਉੱਥੇ ਜੋੜ ਮੇਲਾ ਲੱਗਿਆ ਕਿ ਪੂਰੇ 2 ਘੰਟਿਆਂ ਦੇ ਅੰਦਰ ਪੂਰੀਆਂ 10,000 ਪਲਾਸਟਿਕ ਵਾਲੀਆਂ ਪਲੇਟਾਂ ਉੱਥੇ ਲੱਗ ਗਈਆਂ ਸਨ। ਤੇ ਉਸ ਤੋਂ ਬਾਅਦ ਫਿਰ ਬਾਬਾ ਪਾਲਾ ਸਿੰਘ ਜੀ ਜਿੱਥੇ ਜਾਂਦੇ ਸਨ, ਉੱਥੇ ਹੀ ਰੌਣਕਾਂ ਲੱਗ ਜਾਇਆ ਕਰਦੀਆਂ ਸਨ। ਉੱਥੇ ਮਹਾਂਪੁਰਖਾਂ ਦੇ ਬਚਨਾਂ ਅਨੁਸਾਰ ਜੋੜ ਮੇਲਿਆਂ ਵਰਗਾ ਸਮਾਂ ਬਣ ਜਾਇਆ ਕਰਦਾ ਸੀ। ਇਸ ਤਰ੍ਹਾਂ ਦਾ ਬਾਬਾ ਪਾਲਾ ਸਿੰਘ ਜੀ ਦਾ ਜੀਵਨ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।